ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਆਓ ਸਾਕਾ ਨੀਲਾ ਤਾਰਾ ਦੀ ਜਾਣਕਾਰੀ ਹਾਸਲ ਕਰੀਏ। 3 ਤਰੀਕ ਕਹਿਰਾਂ ਦੀ ਰਾਤ, 3 ਜੂਨ, ਹਰਿਮੰਦਰ ਸਾਹਿਬ ਤੇ ਅਕਾਲ ਤਖਤ ਦੇ ਉੱਪਰ ਘਮਸਾਨ ਦੀ ਜੰਗ ਚੱਲ ਰਹੀ ਹੈ ਔਰ ਜਿਸ ਵੇਲੇ ਤਿੰਨ ਕੁ ਬਟਾਲੀਅਨਾਂ ਖਤਮ ਕਰਵਾ ਕੇ ਸੋਝੀ ਆਈ ਰਾਤ ਨੂੰ, 3 ਅਤੇ 4 ਤਰੀਕ ਦੀ ਰਾਤ ਨੂੰ ਇਕੱਠ ਕੀਤਾ। ਉਸ ਇਕੱਠ ਦੇ ਵਿੱਚ ਬੜੇ ਭਾਰੀ ਫੈਸਲੇ ਲਏ ਗਏ, ਜਿਸ ਦੇ ਵਿੱਚ ਤੋਪਖਾਨਾ ਤੇ ਟੈਂਕ ਲਿਆ ਕੇ ਬੀੜਨੇ ਤੇ ਇਸ ਦੀ ਵਿਚਾਰ ਚਰਚਾ ਹੋਈ। ਜਿਸ ਵੇਲੇ 3 ਤਰੀਕ ਨੂੰ ਪਿਆਰਿਓ ਗੁਰੂ ਨਾਨਕ ਨਾਮ ਨਿਵਾਸ, ਰਾਮਦਾਸ ਸਰਾਂ, ਤੇਜਾ ਸਿੰਘ ਸਮੁੰਦਰੀ ਹਾਲ ਤੱਕ ਸੁਰੱਖਿਆ ਫੋਰਸਾਂ ਤੇ ਫੌਜਾਂ ਦਾ ਘੇਰਾ ਵੱਡਾ ਵਿਸ਼ਾਲ ਹੋ ਗਿਆ। ਹੁਣ ਸਾਹਮਣੇ ਜਿਹੜਾ ਗੇਟ ਹੈ, ਸਰਾਂ ਵਾਲੇ ਬੰਨਿਓਂ ਆਈਏ, ਸੱਜੇ ਬੰਨੇ ਇੱਕ ਲੰਗਰ ਹੁੰਦਾ ਸੀ ਬਾਬਾ ਜਗਤਾਰ ਸਿੰਘ ਦਾ, ਕਾਰ ਸੇਵਾ ਵਾਲੇ, ਤਰਨ ਤਾਰਨ ਵਾਲੇ। ਉਸ ਦੇ ਵਿੱਚ ਕੋਈ ਪੰਜ ਸੱਤ ਸਿੰਘ ਜਿਹੜੇ ਉਹ ਆਪਣੀ ਸੇਵਾ ਨਿਭਾਉਂਦੇ ਹੁੰਦੇ। ਭਾਰੀ ਗੋਲਾਬਾਰੀ ਦੇ ਵਿੱਚ ਸਾਰਿਆਂ ਨੇ ਵਿਚਾਰ ਕੀਤੀ ਕਿ ਆਪਾਂ ਨੂੰ ਇੱਥੋਂ ਨਿਕਲ ਜਾਣਾ ਚਾਹੀਦਾ ਹੈ। ਜਿਸ ਵੇਲੇ ਕੁਝ ਢਿੱਲ ਕਰਫਿਊ ਦੇ ਵਿੱਚ ਦਿੱਤੀ ਗਈ ਸੀ 2 ਤਰੀਕ ਦੀ ਗੋਲਾਬਾਰੀ ਤੋਂ ਬਾਅਦ, ਇਹਨਾਂ ਦੇ ਵਿੱਚ ਇੱਕ 6.5, 7 ਫੁੱਟ ਉੱਚਾ ਲੰਮਾ ਬਜ਼ੁਰਗ, ਉਸਨੇ ਕਿਹਾ ਕਿ ਅਗਰ ਸੇਵਾ ਵਾਸਤੇ ਆਏ ਹਾਂ ਤੇ ਜਿਹੜੇ ਭੁੱਖੇ ਨਿਮਾਣੇ ਪਿਆਸੇ ਤੁਰੇ ਫਿਰਦੇ ਨੇ, ਉਹਨਾਂ ਨੂੰ ਜਲ ਪਾਣੀ ਛਕਾਇਆ ਜਾਵੇ, ਲੰਗਰ ਪਾਣੀ ਬਣਾ ਕੇ ਤਿਆਰ ਕਰਕੇ ਛਕਾਇਆ ਜਾਵੇ ਅਤੇ ਜਿਤਨਾ ਚਿਰ ਤੱਕ ਆਪਣੇ ਅੰਦਰ ਸਾਹ ਨੇ, ਓਨਾ ਚਿਰ ਤੱਕ ਹਰਿਮੰਦਰ ਦੀ ਰਾਖੀ ਕੀਤੀ ਜਾਵੇ, ਇਹ ਆਪਾਂ ਪ੍ਰਣ ਕਰੀਏ। ਅਰਦਾਸਾਂ ਬੇਨਤੀਆਂ ਕੀਤੀਆਂ ਔਰ ਜਿਸ ਤਰ੍ਹਾਂ ਰੋਜ਼ਾਨਾ ਦੇ ਕੰਮਕਾਜ ਦੇ ਵਿੱਚ ਲੱਗ ਜਾਂਦੇ ਨੇ, ਆਪੋ ਆਪਣੇ ਕਾਰੋਬਾਰਾਂ ਦੇ ਵਿੱਚ ਜੁਟ ਗਏ। ਸ਼ਾਮ ਦਾ ਸਮਾਂ ਹੋਇਆ 3 ਤਰੀਕ ਦਾ, ਇੱਕ ਬਾਬਾ ਸ਼ਾਹ ਸ਼ਾਹ ਸੀਗਾ, ਉਸਨੇ ਪਾਣੀ ਪੀਣ ਦੀ ਇੱਛਾ ਜ਼ਾਹਰ ਕੀਤੀ। ਉਸ ਵੇਲੇ ਲੰਗਰ ਦੇ ਵਿੱਚ ਸਫਾਈਆਂ ਦੇ ਪ੍ਰਬੰਧ ਚੱਲ ਰਹੇ ਸਨ, ਕਬੂਤਰਾਂ ਵਾਸਤੇ ਪਏ ਪ੍ਰਸ਼ਾਦਿਆਂ ਦੇ ਭੂਰੇ ਭੂਰੇ ਜਾ ਰਹੇ ਸਨ। ਸਤਿਨਾਮ ਵਾਹਿਗੁਰੂ ਦੇ ਜਾਪ ਨਿਰੰਤਰ ਜਾਰੀ ਸਨ। ਔਰ ਪਿਆਰਿਓ, ਉਸ ਵੇਲੇ ਪਾਣੀ ਪੀਣ ਦੀ ਇੱਛਾ ਜ਼ਾਹਰ ਕੀਤੀ ਤੇ ਬਾਪੂ ਦਰਸ਼ਨ ਸਿੰਘ, ਜੋ ਕਿ ਅੰਦਰ ਜਲ ਤਰੌਂਕਣ ਦੀ ਸੇਵਾ ਕਰ ਰਿਹਾ ਸੀ, ਉਹਨੇ ਕਿਹਾ, ਜਾਓ ਬਾਹਰੋਂ ਨਲਕੇ ਤੋਂ ਠੰਡਾ ਪਾਣੀ ਗੇੜ ਕੇ ਲਿਆਓ। ਉਹਨਾਂ ਜ਼ਮਾਨਿਆਂ ਦੇ ਵਿੱਚ ਨਲਕੇ ਚੱਲਦੇ ਹੁੰਦੇ ਸਨ। ਜਿਸ ਵੇਲੇ ਇੱਕ ਚੀਮੇ ਨਗਰ ਦਾ ਨਿਵਾਸੀ, ਮਾਝੇ ਦੇ ਵਿੱਚ ਚੀਨਾ ਹੈ ਪਿਆਰਿਓ, ਟਾਹਲੀ ਮੋੜ ਦੇ ਕੋਲ, ਉਹ ਚੀਮੇ ਨੇ ਬਾਲਟੀ ਭਰਨ ਵਾਸਤੇ ਜਦੋਂ ਨਲਕੇ ਤੇ ਗਿਆ ਤੇ ਨਲਕਾ ਗੇੜਿਆ ਪਿਆਰਿਓ, ਇੱਕ ਬਾਲਟੀ ਪਾਣੀ ਦੀ ਡੋਲ੍ਹ, ਦੂਜੀ ਡੋਲ੍ਹ, ਤੀਜੀ ਭਰੀ। ਇੰਨੇ ਨੂੰ ਗੁਰੂ ਨਾਨਕ ਨਾਮ ਨਿਵਾਸ ਦੇ ਵਿੱਚੋਂ ਗੋਲੀਆਂ ਦੀ ਵਾਛੜ ਆਉਣੀ ਸ਼ੁਰੂ ਹੋ ਗਈ। ਜਿਸ ਵੇਲੇ ਬ੍ਰੈਸਟ ਮਾਰੇ ਗਏ, ਬਾਲਟੀ ਸੁੱਟ ਕੇ ਬਾਬਾ ਚੀਮਾ ਅੰਦਰ ਨੂੰ ਭੱਜਾ ਔਰ ਦੂਜੇ ਬੰਨੇ ਗੇਟ ਦੇ ਸਾਹਮਣੇ ਲੰਗਰ ਦੇ ਵਿੱਚ ਸੱਜੇ ਹੱਥ ਬਾਬਾ ਦਰਸ਼ਨ ਸਿੰਘ ਜੀ ਪਾਣੀ ਤਰੌਂਕਣ ਦੀ ਸੇਵਾ ਕਰਦੇ ਪਏ ਨੇ। ਔਰ ਪਿਆਰਿਓ, ਹੁਣ ਉੱਥੋਂ ਉਹਨਾਂ ਕੀ ਕੀਤਾ? ਸੁਰੱਖਿਆ ਫੋਰਸਾਂ ਨੇ ਇੱਕ GF gun ਦਾ ਗੋਲਾ ਜੋ 303 ਦੇ ਉੱਪਰ ਵੀ ਲਗਾ ਕੇ ਚੱਲ ਜਾਂਦਾ ਹੈ, ਉਹ ਸੁੱਟਿਆ ਤੇ ਜਦੋਂ ਖੱਬੇ ਪਾਸੇ ਵਾਲੇ ਗੇਟ ਦੇ ਨਾਲ ਵੱਜ ਕੇ ਸੱਜੇ ਹੱਥ ਬਾਪੂ ਦਰਸ਼ਨ ਸਿੰਘ ਦੇ ਪੈਰਾਂ ਦੇ ਵਿੱਚ ਜਾ ਫਟਿਆ। ਅੰਦਰ ਧੂੰਆਂ ਰੋਲੀ ਹੋ ਗਈ। ਸਾਰੇ ਸਿੰਘ ਪੁਕਾਰਨ ਲੱਗੇ, ਬਾਬਾ ਦਰਸ਼ਨ ਸਿੰਘ ਲੰਮਾ ਪੈ ਜਾ। ਕਹਿਣ ਲੱਗਾ, ਮੇਰਾ ਸਮਾਂ ਜਿਹੜਾ ਸੀ ਉਹ ਨਜ਼ਦੀਕ ਆ ਗਿਆ, ਮੇਰੇ ਗਰਨੇਡ ਲੱਗ ਚੁੱਕਾ ਹੈ। ਉਹ ਗਰਨੇਡ ਦੀ ਪਿਆਰਿਓ ਜਿਹੜੀ ਪਿੰਨ ਸੀ, ਉਹ ਸੱਜੀ ਵੱਖੀ ਦੇ ਵਿੱਚ ਸਮਾ ਗਈ। ਕੰਕਰਾਂ ਪੱਟ ਦੇ ਵਿੱਚ ਲੱਗੀਆਂ, ਕੰਕਰਾਂ ਸੱਜੇ ਬੰਨੇ ਦੇ ਅੰਗੂਠੇ ਤੇ ਲੱਗੀਆਂ। ਫਟਾਫਟ ਚੁੱਕ ਕੇ ਉਠਾ ਕੇ ਪੱਖੇ ਦੇ ਥੱਲੇ ਲੀੜਾ ਵਿਛਾ ਕੇ ਲੰਮਾ ਪਾ ਦਿੱਤਾ ਗਿਆ ਹੈ। ਹੁਣ ਜੇ ਤਾਂ ਉਸ ਜ਼ਮਾਨੇ ਦੇ ਵਿੱਚ ਕੋਈ ਉਪਚਾਰ ਹੁੰਦਾ, ਬਾਹਰ ਨਿਕਲਦੇ, ਹੋ ਸਕਦਾ ਕੋਈ ਬਚਾਅ ਹੋ ਸਕਦਾ, ਪਰ ਜਿਹੜਾ ਸੂਰਮੇ ਨੇ ਪ੍ਰਣ ਕੀਤਾ ਸੀ, ਘਰਾਂ ਤੋਂ ਜਾਣ ਲੱਗਿਆਂ ਕਹਿਣ ਲੱਗੇ, ਅਗਰ ਸਾਡੇ ਸਾਹ ਉੱਥੇ ਨਿਕਲ ਜਾਣ ਜਾਂ ਮੇਰਾ ਸਿਰ ਗੁਰੂ ਦੇ ਚਰਨਾਂ ਵਿੱਚ ਲੱਗ ਜਾਵੇ, ਇਹਦੋਂ ਵੱਡੀ ਮੇਰੇ ਵਾਸਤੇ ਹੋਰ ਕਿਹੜੀ ਸ਼ੈ ਹੈ? ਪਿਆਰੇ, ਉਹ ਸ਼ਾਮਾਂ ਪਈਆਂ, ਰਾਤ ਲੰਘੀ ਚਾਰ ਵਾਲੀ। 5 ਦੀ ਸ਼ਾਮ ਨੂੰ ਪੰਜ ਭੂਤਕ ਸਰੀਰ ਦੇ ਵਿੱਚੋਂ ਜੋਤੀ ਮੈਂ ਜੋਤ ਰਲ ਜਾਈ, ਕਾਲ ਪਿਆਨਾ ਕਰ ਗਏ। ਵੇਖੋ, ਕੋਈ ਸਾਰੀ ਦੁਨੀਆ ਇੱਕ ਜਿਹੀ ਨਹੀਂ ਹੁੰਦੀ, ਸਾਰੇ ਸੂਰਮੇ ਦਲੇਰ ਨਹੀਂ ਹੁੰਦੇ, ਸਾਰੇ ਵਕਤਾ ਇੱਕ ਵਰਗੇ ਨਹੀਂ ਹੁੰਦੇ। ਜਿਸ ਵੇਲੇ ਬਾਬੇ ਦਰਸ਼ਨ ਸਿੰਘ ਦਾ ਪੰਜ ਭੂਤਕ ਸਰੀਰ ਸਵਾਸੇ ਨਿਕਲ ਗਏ ਔਰ ਸਾਰਿਆਂ ਦੇ ਤਰਹੁ ਨਿਕਲ ਗਏ, ਸੋਚਣ ਲੱਗੇ ਕਿ ਕਿਸੇ ਨਾ ਕਿਸੇ ਤਰੀਕੇ ਇੱਥੋਂ ਨਿਕਲਿਆ ਜਾਵੇ। ਹੱਥ ਖੜ੍ਹੇ ਕਰਕੇ ਜਦੋਂ ਬਾਹਰ ਆਏ ਪਿਆਰਿਓ, ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਜ਼ਮਾਨਿਆਂ ਦੇ ਵਿੱਚ ਬਲੈਕ ਐਂਡ ਵਾਈਟ ਟੀਵੀ ਜਿਹੜੇ ਉਹ ਚੱਲਦੇ ਸੀ ਅਜੇ ਨਵੇਂ ਨਵੇਂ, ਉਸ ਦੇ ਵਿੱਚ ਖਬਰ ਆਈ ਕਿ ਛੇ ਉਗਰਵਾਦੀ ਪਕੜੇ ਗਏ ਹੈ। ਜਿਸ ਵੇਲੇ ਉਹਨਾਂ ਨੂੰ ਉਸ ਜ਼ਮਾਨੇ ਦੇ ਬੁੱਚੜ ਪੰਜਾਬ ਪੁਲਿਸ ਦੇ ਮਹਾਪ੍ਰਬੰਧਕ KPS Gill ਸਾਹਮਣੇ ਪੇਸ਼ ਕੀਤਾ ਤੇ ਬਾਬਾ ਊਤਮ ਸਿੰਘ ਦਾ ਵੀ ਡੇਰਾ ਨਾਲ ਹੁੰਦਾ ਸੀ ਖਡੂਰ ਸਾਹਿਬ ਵਾਲਿਆਂ, ਉਹਨਾਂ ਦੀ ਪਹੁੰਚ ਦੇ ਨਾਲ ਉਹ ਸਿੰਘਾਂ ਨੂੰ ਛੁਡਾਇਆ ਗਿਆ। ਔਰ ਨਗਰ ਵਿੱਚ ਜਾ ਕੇ ਪਿਆਰਿਓ, ਸੁਨੇਹਾ ਲੈ ਕੇ ਜਦੋਂ ਪਹੁੰਚੇ ਕਿ ਬਾਬਾ ਦਰਸ਼ਨ ਸਿੰਘ ਸ਼ਹੀਦ ਹੋ ਗਿਆ, ਅਸੀਂ ਉਸ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਨਿਕਲ ਆਏ ਹਾਂ ਤੇ ਛੁੱਟ ਕੇ ਘਰਾਂ ਨੂੰ ਆ ਗਏ। ਤੇ ਵੇਖੋ ਕਿੱਡਾ ਵੱਡਾ ਸ਼ਹੀਦਾਂ ਦੀਆਂ ਪਤਨੀਆਂ ਦੇ ਰੁਤਬੇ ਤੇ ਕਿੱਡੇ ਵੱਡੇ ਹੌਸਲੇ ਹੁੰਦੇ ਆ। ਬੱਚੀਆਂ ਨੂੰ ਕਹਿਣ ਲੱਗੇ, ਸਮੁੰਦਰ ਗਰਮ ਕਰੋ, ਚਾਹ ਨਹੀਂ ਬਣਾਉਣੀ, ਆਏ ਸਿੰਘਾਂ ਨੂੰ ਸਮੁੰਦਰ ਛਕਾਉਣਾ ਹੈ, ਸ਼ਹੀਦ ਦਾ ਸੁਨੇਹਾ ਲੈ ਕੇ ਆਏ। ਪਿਆਰਿਓ, ਉਹ ਜ਼ਾਰੋ ਜ਼ਾਰ ਰੋ ਰਹੇ ਨੇ ਕਿਉਂਕਿ ਉਹਨਾਂ ਦਾ ਬੜਾ ਲੰਮਾ ਸਾਥ ਸੀ ਬਾਬੇ ਦਰਸ਼ਨ ਸਿੰਘ ਹੋਰਾਂ ਦੇ ਨਾਲ, ਪਰ ਮਾਤਾ ਉਹਨਾਂ ਨੂੰ ਹੌਸਲਾ ਦੇ ਰਹੀ।
ਖੈਰ, ਸਮਾਂ ਪਿਆ, ਸਤਿਗੁਰੂ ਨੇ ਕਿਰਪਾ ਕਰਨੀ ਹੁੰਦੀ। ਉੱਥੇ ਅੰਮ੍ਰਿਤਸਰ ਦੇ ਵਿੱਚ ਸਿਵਲ ਸਰਜਨ ਜਿਹੜਾ ਡਾਕਟਰ ਸੀਗਾ, ਉਹ ਪਰਮੇਸ਼ਰ ਦੀ ਕਿਰਪਾ ਵਾਲਾ ਸੀ। ਉਹ ਬਾਪੂ ਦਰਸ਼ਨ ਸਿੰਘ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਇਕੱਠੇ ਬੈਠਦੇ ਸੀ। ਉਸ ਨੇ ਪਹਿਚਾਣ ਲਿਆ ਅਤੇ ਉਹ ਬਾਪੂ ਦਾ ਭਤੀਜਾ ਸੀਗਾ ਜਿਹੜਾ ਕਿ ਫੌਜ ਦੇ ਵਿੱਚੋਂ ਰਿਟਾਇਰ ਸੀ, ਉਹਨਾਂ ਨੂੰ ਦੱਸਿਆ। ਉਥੋਂ ਬੜੇ ਜੱਦੋ ਜਹਿਦ ਦੇ ਨਾਲ ਸਰੀਰ ਪ੍ਰਾਪਤ ਕਰਕੇ ਨਗਰ ਦੇ ਵਿੱਚ ਲਿਆ ਕੇ ਸੰਸਕਾਰ ਕੀਤਾ ਗਿਆ। ਅੱਜ ਵੀ ਜੋ ਉਹਨਾਂ ਦੇ ਸਰੀਰ ਦੇ ਵਿੱਚ ਵੱਜੀਆਂ ਵਸਤਾਂ ਸਨ, ਉਹਨਾਂ ਨੂੰ ਸੰਭਾਲ ਕੇ ਰੱਖਿਆ ਗਿਆ ਹੈ, ਜਿਵੇਂ ਕਿ ਉਸ ਗ੍ਰਨੇਡ ਦੀ ਪਿੰਨ, ਪੱਟ ਦੇ ਵਿੱਚ ਵੱਜਾ ਹੋਇਆ ਟੁਕੜਾ। ਇਸ ਤਰ੍ਹਾਂ ਕਰਕੇ ਉਹ ਵਸਤਾਂ ਅੱਜ ਦੇ ਜ਼ਮਾਨੇ ਵਿੱਚ ਵੀ ਸੰਭਾਲੀਆਂ ਨੇ। ਤੇ ਜਿਸ ਵੇਲੇ ਉਹਨਾਂ ਦੇ ਉੱਤੇ ਦਰਜ FIR ਕੱਟੀ ਗਈ ਤੇ ਪਿਆਰਿਓ, ਉਹਨਾਂ ਦੇ ਉੱਪਰ ਅਸਾਲਟ ਪਾਈ ਗਈ। ਔਰ ਵੇਖੋ ਕਿੱਡਾ ਵੱਡਾ ਗੁਰੂ ਸਾਹਿਬ ਦੇ ਦਰ ਤੇ ਸੇਵਾ ਕਰਨ ਵਾਲਿਆਂ ਦੇ ਉੱਤੇ ਵੀ ਕਿਸ ਤਰੀਕੇ ਦੇ ਨਾਲ ਇਹ ਕੰਮ ਕੀਤਾ ਗਿਆ। ਸੋ ਕਹਿਣ ਦਾ ਭਾਵ ਕਿ शहीदों की चिताओं पे लगेंगे हर बरस मेले, वतन पे मरने वाले का वही बाकी निशां होगा। ਸੋ 4 ਤਰੀਕ ਦੀ ਰਾਤ ਨੂੰ 12 ਵਜੇ ਜਿਹੜੀ ਮੀਟਿੰਗ ਹੋਈ, ਤੋਪਖਾਨਾ ਤੇ ਟੈਂਕ ਲਿਆ ਕੇ, ਜਿਹੜੀ ਪਾਣੀ ਵਾਲੀ ਟੈਂਕੀ ਸੀ, SRR gun ਦੇ ਨਾਲ ਉਹਦੇ ਤੇ ਫਾਇਰ ਕੀਤੇ ਗਏ ਪਿਆਰਿਓ। ਉਸ ਟੈਂਕੀ ਅਤੇ ਰਾਮਗੜ੍ਹੀਆ ਬੁਰਜ ਜਿਹੜੇ ਸੀ, ਬੱਬਰ ਖਾਲਸਾ ਦੇ ਯੋਧੇ ਅਤੇ ਦੋ ਸਕੀਆਂ ਭੈਣਾਂ ਉਸ ਜਗ੍ਹਾ ਦੇ ਉੱਤੇ ਆਪਣੇ ਸ਼ਹੀਦੀ ਜਾਮ ਪੀਣ ਵਾਸਤੇ ਡਿਊਟੀ ਨਿਭਾ ਰਹੇ ਸੀ। ਜਿਸ ਵੇਲੇ ਉਧਰ ਨੂੰ ਕਰਕੇ ਫਾਇਰ ਕੀਤੇ ਗਏ, ਪਾਣੀ ਵਾਲੀ ਟੈਂਕੀ ਵੀ ਉਡਾ ਦਿੱਤੀ ਗਈ, ਬੁੰਗਿਆਂ ਨੂੰ ਉਡਾ ਦਿੱਤਾ ਗਿਆ। ਸਿੰਘ ਜਿਹੜੇ ਉੱਥੇ ਸਨ, ਉਹ ਸ਼ਹੀਦੀਆਂ ਪਾ ਗਏ। ਅਖੀਰ ਗੁਰੂ ਰਾਮਦਾਸ ਸਰਾਂ ਤੱਕ ਜਦੋਂ ਸਫਾਈ ਉਹਨਾਂ ਨੇ ਕਰ ਦਿੱਤੀ, ਇਧਰਲੇ ਬੰਨਿਓ ਪਿਆਰਿਓ, ਮੰਜੀ ਸਾਹਿਬ ਦੀਵਾਨ ਹਾਲ ਜਿੱਥੇ ਆ, ਉਸ ਬੰਨੇ ਤੋਂ ਟੈਂਕਾਂ ਨੂੰ ਅੰਦਰ ਇੰਟਰ ਕੀਤਾ ਗਿਆ ਹੈ। ਜਿਸ ਵੇਲੇ ਟੈਂਕ ਗਰਿੱਲਾਂ ਨੂੰ ਤੋੜਦੇ ਹੋਏ ਜਿਸ ਜਗ੍ਹਾ ਤੇ ਬਾਬਾ ਦੀਪ ਸਿੰਘ ਦਾ ਸ਼ਹੀਦੀ ਸਥਾਨ ਹੈ, ਉਸ ਜਗ੍ਹਾ ਤੱਕ ਬਖਤਰ ਬੰਦ ਗੱਡੀਆਂ ਤੇ ਟੈਂਕ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਇੱਥੇ ਇੱਕ ਗੁਰੂ ਦਾ ਪਿਆਰਾ ਸਿੰਘ, ਇੱਕ ਉਹਨਾਂ ਦੀ ਸਿੰਘਣੀ ਸਮੇਤ ਬੱਚਿਆਂ ਦੇ ਹੌਸਲੇ ਵੇਖੋ, ਛੋਟੇ ਛੋਟੇ ਬੱਚੇ ਨੇ, ਵੱਡੇ ਨਹੀਂ, ਨਿੱਕੇ ਸ਼ਹੀਦ ਕਹਿ ਸਕਦੇ ਹਾਂ, ਸਭ ਤੋਂ ਛੋਟੀ ਉਮਰ, ਜਿਨ੍ਹਾਂ ਨੇ ਆਪਣੇ ਸਰੀਰਾਂ ਦੇ ਨਾਲ ਬੰਬ ਬੰਨ੍ਹ ਕੇ ਬਖਤਰਬੰਦ ਗੱਡੀਆਂ ਤੇ ਟੈਂਕਾਂ ਨੂੰ ਤਬਾਹ ਕੀਤਾ। ਬੜੀ ਵੱਡੀ ਬਹਾਦਰੀ ਦਾ ਕਿੱਸਾ ਹੈ। ਔਰ ਉਸ ਵੇਲੇ ਤੱਕ ਫੌਜਾਂ ਦੇ ਵਿੱਚ ਪੂਰੀ ਜਿਹੜੀ ਖਬਰ ਫੈਲ ਚੁੱਕੀ ਸੀ ਸਿੱਖ ਫੌਜ ਦੇ ਵਿੱਚ ਕਿ ਸਾਡੇ ਗੁਰੂ ਧਾਮਾਂ ਦੇ ਉੱਤੇ ਸਾਡੀ ਹੀ ਫੋਰਸ ਨੇ ਹਮਲਾ ਕਰ ਦਿੱਤਾ ਹੈ। ਬਗਾਵਤਾਂ ਹੋਣੀਆਂ ਸ਼ੁਰੂ ਹੋ ਗਈਆਂ। ਜਿਸ ਵੇਲੇ ਇੱਕ ਵੀਡੀਓ ਕਲਿੱਪ ਜਾਂਦਾ ਹੈ, ਨੌਜਵਾਨ ਬੱਚਿਆਂ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਤੇ ਸਰੋਵਰ ਦੇ ਕੰਢੇ ਤੇ ਇੱਕ ਮਦਰਾਸੀ ਵੱਲੋਂ, ਮਦਰਾਸੀ ਫੌਜੀ ਵੱਲੋਂ ਉਹਨਾਂ ਦੇ ਮੂੰਹ ਤੇ ਜਦੋਂ ਧੂੰਆਂ ਸੁੱਟਿਆ ਗਿਆ ਸਿਗਰਟਾਂ ਦਾ, ਤੇ ਉਹਨਾਂ ਨੇ ਇਸ ਗੱਲ ਦਾ ਬੁਰਾ ਮਨਾਇਆ ਪਿਆਰਿਓ, ਗੋਲੀ ਮਾਰ ਕੇ ਸਰੋਵਰ ਦੇ ਵਿੱਚ ਮੂਧਿਆਂ ਸੁੱਟ ਦਿੱਤਾ। ਉਸ ਦੇ ਵੀਡੀਓ ਛੋਟੀ ਜਿਹੀ ਭਾਵੇਂ ਟੀਵੀ ਤੇ ਜਾਂ ਖਬਰਾਂ ਦੇ ਵਿੱਚ ਪਹੁੰਚੀ ਸੀ, ਐਸਾ ਬਵਾਲ ਮਚਿਆ, ਵੱਡੀਆਂ ਵੱਡੀਆਂ ਛਾਉਣੀਆਂ ਫੌਜੀਆਂ ਦੀਆਂ ਹਿੱਲ ਗਈਆਂ। ਉੱਥੋਂ ਫੋਰਸਾਂ ਨੇ ਵੀ ਚਾਲੇ ਪਾਉਣੇ ਸ਼ੁਰੂ ਕਰ ਦਿੱਤੇ। ਸਿੱਖ ਫੌਜ ਦੇ ਵਿੱਚ ਬੜੀ ਵੱਡੀ ਬਗਾਵਤ ਹੋ ਗਈ ਔਰ 4 ਜੂਨ ਰਾਤ ਦੇ 12 ਵਜੇ ਤੱਕ ਇਤਨਾ ਕੁ ਘਮਸਾਨ ਦਾ ਯੁੱਧ ਹੋ ਰਿਹਾ ਸੀ, ਇਤਨਾ ਘਮਸਾਨ ਦਾ ਯੁੱਧ ਹੋ ਰਿਹਾ ਸੀ, ਇਤਨਾ ਗਰਦਾ, ਇਤਨਾ ਗਹਿ ਗੱਚ ਔਰ ਪਰਕਰਮਾ ਦੇ ਵਿੱਚ ਚਾਰੇ ਪਾਸੇ ਲਾਸ਼ਾਂ ਹੀ ਲਾਸ਼ਾਂ, ਜਿਨ੍ਹਾਂ ਦੇ ਖੂਨ ਦੇ ਨਾਲ ਸਾਰੀ ਪਰਕਰਮਾ ਭਿੱਜੀ ਹੋਈ ਆ। ਫੌਜੀਆਂ ਦਾ ਤੇ ਅਥਾਹ ਹੀ ਕੋਈ ਨਹੀਂ ਪਿਆਰਿਓ। ਜਿਹੜੀਆਂ ਦੋ ਭੈਣਾਂ ਬੀਬੀਆਂ ਨੇ ਇਤਿਹਾਸ ਦੇ ਵਿੱਚ ਨਾਮ ਆਪਣਾ ਦਰਜ ਕਰਵਾਇਆ, ਉਹ ਤੇ ਦੋ ਪਿਆਰੇ ਹੋਰ, ਇੱਕ ਸੰਤ ਜਰਨੈਲ ਸਿੰਘ ਜੀ ਦਾ ਪੀਏ ਸੀਗਾ ਬਾਬਾ ਰਿਸ਼ਪਾਲ ਸਿੰਘ, ਇੱਕ ਉਸ ਦੀ ਪਤਨੀ ਤੇ ਮਸਾਂ ਹੀ ਸਾਲ 1.5 ਸਾਲ ਦਾ ਬੱਚਾ। ਜਿਸ ਕਮਰੇ ਦੇ ਵਿੱਚ ਉਹ ਬੈਠੇ ਨੇ ਰਿਸ਼ਪਾਲ ਸਿੰਘ, ਉਸ ਦੀ ਪਤਨੀ ਤੇ ਬੱਚਾ। ਇੱਕ ਪਿਆਰਿਓ ਗੋਲੀ ਆਈ ਔਰ ਦੁੱਧ ਚੁੰਘਦੇ ਬੱਚੇ ਦੇ ਵਿੱਚ ਦੀ ਚੀਰਦੀ ਹੋਈ ਬੀਬੀ ਨੂੰ ਵੀ ਜ਼ਖਮੀ ਕਰ ਗਈ ਤੇ ਪ੍ਰੀਤਮ ਸਿੰਘ, ਪ੍ਰੀਤਮ ਕੌਰ ਬੀਬੀ ਔਰ ਰਿਸ਼ਪਾਲ ਸਿੰਘ ਜੀ ਵੀ ਉੱਥੇ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ। ਸਭ ਤੋਂ ਛੋਟਾ ਬੱਚਾ ਜਿਹੜਾ ਸ਼ਹੀਦ ਹੋਇਆ ਹੈ, ਉਹ ਭਾਈ ਰਿਸ਼ਪਾਲ ਸਿੰਘ ਜੀ ਪੀਏ ਦਾ ਬੱਚਾ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਉਹ ਪੀਏ ਸੀ। ਉਸ ਦਾ ਬੱਚਾ ਸ਼ਹੀਦੀ ਦਾ ਜਾਮ ਪੀ ਗਿਆ ਪਿਆਰਿਓ। ਔਰ ਜਿਹੜੀਆਂ ਚਾਰ ਬੀਬੀਆਂ ਦੀ ਲਾਸ਼ਾਨੀ ਕੁਰਬਾਨੀਆਂ ਇਸ ਯੁੱਧ ਦੇ ਵਿੱਚ, ਔਰ ਜਿਨ੍ਹਾਂ ਨੇ ਉੱਪਰਲੇ ਮੋਰਚੇ ਸੰਭਾਲੇ ਸੀ ਪਿਆਰਿਓ, 940 ਦੇ ਕਰੀਬ ਕਮਾਂਡੋ, ਕਮਾਂਡੋ ਦੀ ਇਤਨੀ ਟ੍ਰੇਨਿੰਗ ਹੈ ਕਿ ਕੋਈ ਉਹਨਾਂ ਨੂੰ ਹੱਥ ਨਹੀਂ ਪਾ ਸਕਦਾ, ਪਰ ਪਿਆਰਿਓ ਉਹਨਾਂ ਨੇ ਕਿਸੇ ਨੂੰ ਹਰਿਮੰਦਰ ਸਾਹਿਬ ਦੇ ਨੇੜੇ ਵੀ ਫੜਕਣ ਨਹੀਂ ਦਿੱਤਾ। ਉਧਰੋਂ ਕੀਰਤਨ ਨਿਰੰਤਰ ਜਾਰੀ ਸੀ ਹਰਿਮੰਦਰ ਸਾਹਿਬ ਦੇ ਵਿੱਚ, ਲਗਾਤਾਰ ਇੱਕ ਜਥਾ ਹੀ ਕੀਰਤਨ ਕਰੀ ਜਾ ਰਿਹਾ ਸੀ। 72 ਘੰਟੇ ਪਿਆਰਿਓ ਕੀਰਤਨ ਕੀਤਾ ਹੈ, 72 ਘੰਟੇ ਲਗਾਤਾਰ, ਤੇ ਇੱਕ ਗੋਲੀ ਆਈ ਤੇ ਜਿਹੜਾ ਕੀਰਤਨੀ ਸਿੰਘ ਸੀ ਉਹਦੇ ਸਰੀਰ ਦੇ ਵਿੱਚ ਸਮਾ ਗਈ ਤੇ ਉਹ ਉੱਥੇ ਸ਼ਹੀਦੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਪਾ ਗਿਆ। ਇਹ ਪਿਆਰਿਓ ਵਰਤਾਰਾ 4 ਜੂਨ ਦੀ ਰਾਤ ਵੀ ਪੂਰਾ ਘਮਸਾਨ ਤੇ 5 ਸਵੇਰ ਵੀ ਚੱਲਦਾ ਰਿਹਾ। ਇਸ ਤੋਂ ਅਗਲੀ ਵਾਰਤਾ ਆਪਾਂ ਕੱਲ੍ਹ ਨੂੰ ਸਾਂਝੀ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਇਹ ਜ਼ਖਮ 84 ਵਾਲੇ ਜਿਹੜੇ ਨੇ, ਇਹ ਸਦਾ ਹੀ ਹਰ ਇੱਕ ਸਿੱਖ ਸਿੰਘਣੀ ਦੇ ਹਿਰਦਿਆਂ ਦੇ ਵਿੱਚ ਉਕਰੇ ਹੀ ਰਹਿਣਗੇ, ਚਾਹੇ ਜਿਤਨਾ ਮਰਜ਼ੀ ਕੋਈ ਮਾਫੀਆਂ ਮੰਗ ਲੈਣ, ਕਿਉਂਕਿ ਜਦੋਂ ਸੀਨੇ ਦੇ ਵਿੱਚ ਪਿਆਰਿਓ ਸੱਟ ਵੱਜਦੀ ਹੈ, ਜ਼ਖਮ ਜਿਹੜਾ ਹੋਇਆ ਉਹ ਵੱਜ ਜਾਂਦਾ ਹੈ। ਬੀਬੀ ਰਿਸ਼ਪਾਲ ਸਿੰਘ ਦੇ ਘਰੋਂ ਜਿਹੜੀ ਉਹ ਅੱਜ ਜੀਵਤ ਹੈ, ਬੱਚਾ ਨਹੀਂ ਹੈ, ਪਤੀ ਨਹੀਂ ਹੈ, ਪਰ ਜਿਹੜੇ ਹਿਰਦੇ ਦੇ ਵਿੱਚ ਜ਼ਖਮ ਦਿੱਤੇ ਨੇ ਡਾਢੇ, ਉਹ ਜਿਤਨੇ ਪਰਿਵਾਰਾਂ ਨੇ ਭੁਗਤੇ ਨੇ, ਜਿਤਨੇ ਸ਼ਹੀਦਾਂ ਦੇ ਪਰਿਵਾਰਾਂ ਨੇ ਭੁਗਤੇ ਨੇ, ਉਹ ਬਿਆਨ ਕਰਨ ਤੋਂ ਬਾਹਰੇ ਨੇ। ਇਹ ਸਮਾਂ ਜਿਤਨਾ ਚਿਰ ਤੱਕ ਜ਼ਿੰਦਗੀ ਰਹਿ ਗਈ, ਜਿਤਨੀਆਂ ਚਿਰ ਤੱਕ ਇਸ ਧਰਤੀ ਤੇ ਮਨੁੱਖਤਾ ਰਹਿ ਗਈ, ਇਹ 84 ਵਾਲਾ ਕੇਸ ਕੋਈ ਨਹੀਂ ਭੁੱਲੇਗਾ। ਸੋ ਆਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਕੱਲ੍ਹ ਨੂੰ 5 ਤੇ 6 ਜੂਨ ਜਿਹੜਾ ਆਪਾਂ ਇਤਿਹਾਸ ਹੈ ਤੁਹਾਡੇ ਸਨਮੁਖ ਰੱਖਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੂਹ ਸੰਗਤਾਂ ਦੇ ਹਿਰਦਿਆਂ ਵਿੱਚ ਵਸਣ, ਦੇਹੀ ਅਰੋਗਤਾ, ਤੰਦਰੁਸਤੀਆਂ, ਨਾਮ ਦਾਨ, ਸਿੱਖੀ ਜੀਵਨ ਅੰਮ੍ਰਿਤਧਾਰੀ ਹੋਣ ਦਾ ਪ੍ਰਣ, ਸਤਿਗੁਰੂ ਸੱਚੇ ਅਕਾਲ ਪੁਰਖ ਪਰਮਾਤਮਾ ਦੀ ਫੌਜ ਬਣਨ ਦਾ ਸੁਭਾਗ ਸਾਰਿਆਂ ਨੂੰ ਪ੍ਰਾਪਤ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।